ਕਾ ਦਸ ਕੀ ਕਮੀ ਰਗੀ ਪਿਆਰ ਤੇ ਅੱਛਾ ਠੀਕ ਯਾਰ ਇੱਕ ਆਲ ਮੁਕਾਦੋ ਕੀਤਾ ਨਸੀ ਦੱਸ ਦੇਣੀ ਰਾਏ ਦਾ ਫੋਨ ਚਾਹਤ ਹੈ ਰਾਏ ਨੂੰ ਵੀਡੀਓ ਦਿਖਾਣਾ ਚਾਹੁੰਦਾ ਚਾਹਤ ਚੱਲੋ ਨਹੀਂ ਮੈਂ ਜਾਣ ਦੇ ਦਰਾ ਲੋਕ ਜਾਣਾ ਇੱਕ ਮੈਂ ਨਾ ਨਾ ਫੋਨ ਤਾਂ ਫਿਰ ਲੋਕ ਇੰਨੇ ਬਚਾ ਜਣਾ ਚੱਲ ਮਰਨ ਦੇ ਬਾਏ ਬਾਏ ਪ੍ਰੀਤਾ ਮੈਂ ਯਾਦ ਨਹੀਂ ਚੱਲ ਪਰਲੇ ਪਾਸਾ ਹਾਏ ਪ੍ਰੀਤਾ ਬਾਏ ਬਾਏ ਮਰਨ ਦੇ ਬਾਏ ਯਾਦ ਨਹੀਂ ਸੱਤ ਸੱਤ ਦੀਏ ਦੋਵਾਂ ਜੀ ਆਲੇ ਇਹ ਪ੍ਰੀਤਾ ਢਾੜੀ ਜਾਣਦੇ ਮਰਨ ਦੇ ਕਿਓ ਕੀਤਾ ਇਹਨੇ ਆ ਵੇਖੋ ਜੀ ਮੈਨੂੰ ਕੋਲ ਪਾਈ ਜਾਂਦੀ ਐ ਕੋਲ ਪਾਈ ਜਾਂਦੀ ਐ ਮੈਂ ਵੀ ਚੱਲੀ ਪ੍ਰੇਤ ਡਾੜੀ ਮੈਂ ਵੀ ਚੱਲੇ ਤੂੰ ਦੂਜਿਆਂ ਨਹੀਂ ਸਾਹਮਣੀ ਆ ਚੱਲ ਪ੍ਰੇਤ ਡਾੜੀ ਆ ਵੇਖੋ ਹੁਣ ਕਿਵੇਂ ਰੋਂਦੀ ਪਈ ਉਹਨੇ ਸਾਡੀ ਇਲਾਜ ਕੋਈ ਨਹੀਂ ਇਸ ਰੱਖੀ ਜਦੋਂ ਤੇ ਸਾਥ ਮੈਂ ਵੀ ਚੱਲਦੀ ਹੁੰਦੇ ਨਾ ਨਾ ਕੁੱਤੇ ਹੈ ਜੜੀ ਮੈਂ ਕੁੜੀ ਪ੍ਰੇਤ ਡਾੜੀ ਬੱਕੇ ਪ੍ਰੇਤ ਡਾੜੀ ਲਾਲਾ ਨਾ ਹੀ ਨਾ ਪੋਣਾ ਕੋਏ ਪ੍ਰੀਤ ਸਾਰਤੀ ਆ ਵੇ ਲੋਕੀ ਅੰਤ ਮੜਾ ਖਾਣ ਦੇ ਸਦਾ ਸਦਾਂਤ ਮੜਾ ਦੀ ਦਸ ਸੀਗਾ ਸਾਨੂੰ ਤਿਆਰੀ ਮੇਰੇ ਦੋ ਮੂਹਵਰੀ ਤੇ ਨਕਾਲੇ ਕਰਾਏ ਨੇ ਅੱਜ ਸੱਟ ਮਾਰ ਕੇ ਪਰੇ ਕੀਤੀ ਕਿਉਂਕਿ ਸੀ ਦੋਵੇਂ ਜੀ ਐਸ ਸੀਗੇ ਕਿਉਂਕਿ ਇਹਨਾਂ ਨੇ ਅੰਤ ਮੜਾ ਕੀਤਾ ਸੀਗਾ ਇੱਕ ਰੀ ਨੇ ਦੋ ਰੀ ਨੇ ਤੇ ਜੀ ਰੀ ਨੇ ਕੁੜੀ ਕਿੱਥੇ ਗਈ ਚਲੀ ਆ ਪ੍ਰੀਤ ਡੈਡੀ ਮਰਨ ਪ੍ਰੀਤ ਡੈਡੀ ਚਲੋ ਅਸੀਂ ਤੁਹਾਨੂੰ ਵੀਡੀਓ WhatsApp ਤੇ ਭੇਜਦੇ ਹਾਂ ਜੀ ਦਾਦੀ ਮੈਨੂੰ ਦੱਸਦੇ ਆਪਣੀ ਕਿ ਦੋ ਪੁੱਜ ਕੇ ਲੈ ਗਿਆ ਹੈ